ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਗਰੀਬ ਨਿਵਾਜ ਜੀਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸ਼ਰਣਾ ਜੀਓ, ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਹੋ
ਹੋ ਨਾਨਕ ਗੁਰੂ ਨੇ ਦਿੱਤਾ, ਨਾਨਕ ਗੁਰੂ ਨੇ ਦਿੱਤਾ ਜੀਵਾਂ ਨੂੰ ਆਧਾਰ ਜਿਹੜਾ।
ਓ ਨਾਨਕ ਗੁਰੂ ਜੀ ਦਿੱਤਾ, ਨਾਨਕ ਗੁਰੂ ਜੀ ਦਿੱਤਾ ਜੀਵਾਂ ਨੂੰ ਆਧਾਰ ਜਿਹੜਾ।
ਹੋ
ਕੁੱਲ ਦੁਨੀਆ ਤੇ ਛਾਇਆ, ਕੁੱਲ ਦੁਨੀਆ ਤੇ ਛਾਇਆ ਨੂਰ ਗੁਰਬਾਣੀ ਦਾ। ਕੁੱਲ ਦੁਨੀਆ ਤੇ ਛਾਇਆ ਨੂਰ ਗੁਰਬਾਣੀ ਦਾ।
ਹੋ ਸ਼ਬਦ ਵਿਚਾਰ ਪੜ, ਹੋ ਸ਼ਬਦ ਵਿਚਾਰ ਪੜ, ਸ਼ਬਦ ਵਿਚਾਰ ਪੜ ਕੀਤੀ ਏ ਕਮਾਈ ਜਿੰਨਾ।
ਓ ਸ਼ਬਦ ਵਿਚਾਰ ਪੜ, ਹੋ ਸ਼ਬਦ ਵਿਚਾਰ ਪੜ, ਸ਼ਬਦ ਵਿਚਾਰ ਪੜ ਕੀਤੀ ਏ ਕਮਾਈ ਜਿੰਨਾ।
ਹੋ ਹੋ ਗਿਆ ਸਫਲ ਜੀ,
ਹੋ ਹੋ ਗਿਆ ਸਫਲ ਜੀ ਜਨਮ ਉਹ ਪ੍ਰਾਣੀ ਦਾ। ਹੋ ਗਿਆ ਸਫਲ ਜੀ ਜਨਮ ਉਹ ਪ੍ਰਾਣੀ ਦਾ।
ਹੋ ਦੁੱਖ ਰੋਗ ਪਾਪ ਪਾਣੀ, ਦੁੱਖ ਰੋਗ ਪਾਪ ਪਾਣੀ ਪਲਾਂ ਚ ਮਿਟਾ ਦੇਵੇ।
ਓ ਦੁੱਖ ਰੋਗ ਪਾਪ ਪਾਣੀ, ਹੋ ਦੁੱਖ ਰੋਗ ਪਾਪ ਪਾਣੀ, ਦੁੱਖ ਰੋਗ ਪਾਪ ਪਾਣੀ ਪਲਾਂ ਚ ਮਿਟਾ ਦੇਵੇ।
ਹੋ ਰੱਖ ਵਿਸ਼ਵਾਸ ਜੱਸੇ,
ਹਾਂ ਰੱਖ ਵਿਸ਼ਵਾਸ ਜੱਸੇ ਸਦਾ ਸੁਖ ਮਾਣੀਦਾ। ਰੱਖ ਵਿਸ਼ਵਾਸ ਜੱਸੇ ਸਦਾ ਸੁਖ ਮਾਣੀਦਾ। ਰੱਖ ਵਿਸ਼ਵਾਸ ਜੱਸੇ ਸਦਾ ਸੁਖ ਮਾਣੀਦਾ,
ਮਾਣੀਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਬਾਣੀ ਇਸ ਜੱਗ ਮੈਂ ਚਾਨਣ, ਮੈਲ ਦਿਲਾਂ ਦੀ ਧੋ ਦੇਵੇ। ਸ਼ਰਧਾ ਦੇ ਨਾਲ ਜਿਹੜਾ ਪੜ੍ਹ ਲੇ, ਸਭ ਕੁਝ ਇਥੋਂ ਉਹ ਲੇਵੇ। ਖੁੰਡਾ ਕਰੇ ਬੇਨਤੀ ਸ਼ਬਦੋਂ, ਸ਼ਬਦ ਗੁਰੂ ਲੜ ਲੱਗ ਜਾਵੋ। ਸ਼ਰਧਾ ਦੇ ਨਾਲ ਪੜ੍ਹ ਕੇ ਬਾਣੀ ਭਵ ਸਾਗਰ ਨੂੰ ਤਰ ਜਾਓ। ਖੁੰਡਾ ਕਰੇ ਸਭ ਨੂੰ ਬੇਨਤੀ, ਸ਼ਬਦ ਗੁਰੂ ਲੜ ਲੱਗ ਜਾਵੋ। ਸ਼ਰਧਾ ਦੇ ਨਾਲ ਪੜ੍ਹ ਕੇ ਬਾਣੀ ਭਵ ਸਾਗਰ ਨੂੰ ਤਰ ਜਾਓ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ ਵਾਲੀਏ ਕੁਲ ਆਲਮ ਹਲਤ ਪਲਤ ਕੇ ਰਖਿਅਕ ਪਤਿਤ ਪਾਵਨ ਭਗਤ ਵਸ਼ਲ ਕਿਰਪਾ ਨਿਧਾਨ, ਰਾਜ ਆਨ ਰਾਜ ਭਾਨ ਆਨ ਭਾਨ ਦੇਵ ਆਨ ਦੇਵ ਉਪਮਾ ਮਹਾਨ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ ਜੋ ਕਿ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਪ੍ਰਤੱਖ ਹਰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤਿਨਾਂ ਦੇ ਪਾਵਨ ਅਤੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਜੀ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਢਾਡੀ ਸਭਾ ਗੁਰਦਾਸਪੁਰ ਵੱਲੋਂ ਇਹ ਦੂਸਰਾ ਢਾਡੀ ਦਰਬਾਰ, ਪਹਿਲਾ ਢਾਡੀ ਦਰਬਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਹਾਨ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਤਿੰਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਕਰਵਾਇਆ ਗਿਆ। ਇਹ ਦੂਸਰਾ ਜਿਹੜਾ ਹੈ ਢਾਡੀ ਦਰਬਾਰ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਮੈਨੇਜਰ ਸਾਹਿਬਾਨ ਸਰਦਾਰ ਰਣਜੀਤ ਸਿੰਘ ਜੀ ਔਰ ਇਸ ਗੁਰੂ ਘਰ ਦੇ ਜਿਹਨੇ ਵਜ਼ੀਰ ਸਾਹਿਬ ਹਨ, ਉਹਨਾਂ ਦੇ ਸਾਰਿਆਂ ਦੇ ਸੰਯੋਗ ਦੇ ਨਾਲ ਢਾਡੀ ਸਭਾ ਦੇ ਵੱਲੋਂ ਇਹ ਦੂਸਰਾ ਢਾਡੀ ਦਰਬਾਰ ਇਸ ਪਾਵਨ ਪਵਿੱਤਰ ਸਥਾਨ ਤੇ ਕਰਵਾਇਆ ਜਾ ਰਿਹਾ ਹੈ। ਆਓ ਫਤਿਹ ਬੁਲਾ ਕੇ, ਕਿਉਂਕਿ ਮੇਰੇ ਤੋਂ ਪਹਿਲਾਂ ਜਿਹੜਾ ਜਥੇ ਨੇ ਆਰੰਭ ਕੀਤਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਸੰਗ ਗਿਆਨੀ ਲੱਖਾ ਸਿੰਘ ਜੀ ਮਾਨੇਪੁਰ, ਉਹਦਾ ਸਮਾਪਤੀ ਜਿਹੜੀ ਹੈ ਉਹ ਦਾਸ ਨੂੰ ਹੁਕਮ ਹੋਇਆ ਹੈ ਕਰਨ ਦਾ। ਆਓ ਫਤਿਹ ਬੁਲਾ ਕੇ ਇਤਿਹਾਸ ਦੀ ਰਮਤਾ ਕਰੀਏ, ਕੋਈ ਰਸਨਾ ਨਾ ਵਾਂਝੀ ਰਵੇ। ਇੱਕ ਵਿਦਵਾਨ ਕਹਿੰਦਾ, ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਪਾਈ, ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ ਉਹੀ ਗੁਰਸਿੱਖ ਗੱਜ ਕੇ ਹੈ ਬੈਠੋ ਸਾਰੇ ਸੱਜ ਕੇ ਤੇ ਆਖੋ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੁੰਦੇ ਫਤਿਹ ਚਾਹੁੰਦੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਲੱਖਾ ਸਿੰਘ ਜੀ ਮਾਨੇਪੁਰ ਜਿਹੜੇ ਇਤਿਹਾਸ ਨੂੰ ਇੱਥੋਂ ਤੱਕ ਆਪ ਜੀ ਦੇ ਨਾਲ ਸਾਂਝਾ ਕਰਕੇ ਗਏ ਨੇ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਆਪ ਗਏ, ਜਾ ਕੇ ਉਹਨਾਂ ਨੇ ਕੀਰਤਨ ਕੀਤਾ ਤੇ ਬਾਬਾ ਮੋਹਨ ਜੀ ਜਿਹੜੇ ਬੜੇ ਕੜਰੇ ਸੁਭਾਅ ਦੇ ਸਨ, ਜਿਹੜੇ ਕਿਸੇ ਦੇ ਨਾਲ ਬੋਲਦੇ ਨਹੀਂ ਸਨ, ਪਰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸੁਣੀ ਤੇ ਆਪ ਆ ਕੇ ਪੋਥੀਆਂ ਦਿੱਤੀਆਂ। ਸਾਰਾ ਪ੍ਰਸੰਗ ਕਹੀਏ ਤੇ ਬੜਾ ਸਮਾਂ ਲੱਗ ਜਾਵੇਗਾ। ਮਹਾਰਾਜ ਨੇ ਸ਼੍ਰੀ ਰਾਮਸਰ ਸਾਹਿਬ ਦੀ ਚੋਣ ਕੀਤੀ, ਉੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੀੜ ਭਾਈ ਗੁਰਦਾਸ ਜੀ ਨੇ ਲਿਖੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਦਿਹਾੜੇ ਨੇ, ਪੰਥ ਤਿੰਨ ਦਿਹਾੜੇ ਚੜ੍ਹਦੀ ਕਲਾ ਦੇ ਨਾਲ ਮਨਾਉਂਦਾ ਏ। ਪਹਿਲਾ ਦਿਹਾੜਾ ਏ ਪਹਿਲਾ ਪ੍ਰਕਾਸ਼ ਦਿਹਾੜਾ, ਜਿਹੜਾ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਹਿਲਾ ਪ੍ਰਕਾਸ਼ ਕੀਤਾ। ਦੂਸਰਾ ਦਿਹਾੜਾ ਏ ਸੰਪੂਰਨਤਾ ਦਿਵਸ, ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਨੇ ਸਤਾਰਾਂ ਸੌ ਛੇ ਦੇ ਵਿੱਚ ਦਮਦਮਾ ਸਾਹਿਬ ਦੀ ਧਰਤੀ ਤੇ ਕੀਤੀ। ਤੀਸਰਾ ਦਿਹਾੜਾ ਏ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਆਖਿਆ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੀੜ ਦੀ ਰਚਨਾ ਕੀਤੀ ਤੇ ਜਦੋਂ ਮਹਾਰਾਜ ਨੇ ਇਸ ਬੀੜ ਦੀ ਰਚਨਾ ਕੀਤੀ, ਵਿਦਵਾਨ ਬੈਠੇ ਨੇ ਗੁਰੂ ਕੇ ਚਰਨਾਂ ਵਿੱਚ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਦੀ ਰਚਨਾ ਕੀਤੀ ਗਈ ਉਹਦੇ ਅੰਗ ਸਨ ਨੌ ਸੌ ਤੇ ਚੁਹੱਤਰ, ਉਹਦੇ ਵਿੱਚ ਜਿਹੜੇ ਰਾਗ ਸਨ ਉਹ ਤੀਹ ਰਾਗ ਸੀ, ਤੀਹ ਰਾਗ। ਉਹ ਤੀਹ ਰਾਗ ਕਿਹੜੇ ਨੇ? ਸ਼੍ਰੀ ਰਾਗ, ਮਾਝ, ਗੌੜੀ, ਆਸਾ, ਦੇਵ ਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਸੂਹੀ, ਤਿਲੰਗ, ਟੋਡੀ ਬਰਾੜੀ, ਸੂਹੀ, ਤਿਲੰਗ, ਬਿਲਾਵਲ, ਗੋਂਡ, ਰਾਮਕਲੀ, ਨਟ ਨਰਾਇਣ, ਮਾਰੂ, ਤੁਖਾਰੀ, ਭੈਰੋ, ਕੇਦਾਰਾ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ। ਇਹ ਤੀਹ ਰਾਗ ਸਨ। ਕਿਉਂਕਿ ਹੁਣ ਇਕੱਤੀ ਰਾਗਾਂ ਦੇ ਜਿਹੜੇ ਅਸੀਂ ਦਰਸ਼ਨ ਕਰਨੇ ਆ, ਜਿਹੜਾ ਇਕੱਤੀਵਾਂ ਰਾਗ ਹੈ ਉਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਰਚਿਆ ਹੋਇਆ ਰਾਗ ਹੈ, ਉਹ ਹੈ ਜੈ ਜੈਵੰਤੀ ਰਾਗ, ਇਕੱਤੀਵਾਂ ਰਾਗ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਬਾਣੀ ਲਿਖਵਾਈ ਤੇ ਪੰਜ ਗੁਰੂ ਸਾਹਿਬਾਨਾਂ ਦੀ ਉਸ ਵਕਤ ਬਾਣੀ ਸੀ। ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਅੱਜ ਜਿਸ ਪਾਤਸ਼ਾਹ ਨੂੰ ਗੁਰੂ ਦਾ ਖਿਤਾਬ ਮਿਲਿਆ ਹੈ, ਇਹਨਾਂ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਬਾਅਦ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਵਾਈ। ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਭਗਤ ਕਬੀਰ ਸਾਹਿਬ ਜੀ, ਭਗਤ ਫਰੀਦ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਭਗਤ ਭੀਖਣ ਜੀ, ਭਗਤ ਸਦਨਾ ਜੀ, ਭਗਤ ਪੀਪਾ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਜੈਦੇਵ ਜੀ, ਭਗਤ ਤਰਲੋਚਨ ਜੀ, ਭਗਤ ਧੰਨਾ ਜੀ ਤੇ ਭਗਤ ਸੂਰਦਾਸ ਜੀ, ਭਗਤ ਸੈਣ ਜੀ ਤੇ ਭਗਤ ਬੇਣੀ ਜੀ। ਇਹ ਪੰਦਰਾਂ ਭਗਤ ਨੇ। ਚਾਰ ਗੁਰਸਿੱਖ, ਭਾਈ ਸੱਤਾ ਜੀ ਤੇ ਭਾਈ ਬਲਵੰਡ ਰਾਏ ਜੀ, ਭਾਈ ਮਰਦਾਨਾ ਜੀ ਤੇ ਬਾਬਾ ਸੁੰਦਰ ਜੀ। ਆਦਿਕ ਗਿਆਰਾਂ ਭੱਟ, ਭੱਟ ਬਲ ਜੀ, ਛਲ ਜੀ, ਨਲ ਜੀ, ਗਿਆੰਦ ਜੀ, ਜਾਲਪ ਜੀ, ਮਥੁਰਾ ਜੀ, ਭਿੱਖਾ ਜੀ, ਕੀਰਤ ਜੀ ਤੇ ਕਾਲ ਸਹਾਰ ਜੀ, ਹਰਬੰਸ ਜੀ। ਇਹ ਗਿਆਰਾਂ ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਦੇ ਸਾਂਝੇ ਗੁਰੂ ਨੇ। ਮੈਂ ਇੱਕੋ ਹੀ ਗੱਲ ਕਹਿ ਕੇ ਰਿਜ਼ਲਟ ਕੱਢ ਦੇਣਾ ਹੈ, ਆਖਰੀ ਕਵਿਤਾ ਕਹਿਣੀ, ਕਵਿਤਾ ਇੱਕੋ ਹੀ ਕਹੀ ਜਾਣੀ ਆਪਣੇ ਸਮੇਂ 'ਚ। ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਸਾਂਝੇ ਗੁਰੂ ਨੇ, ਜਿਹੜਾ ਵੀ ਇਹਨੂੰ ਪੜ੍ਹ ਲੇ ਉਹਦੀਆਂ ਝੋਲੀਆਂ ਭਰ ਸਕਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਆਵਾਜ਼ ਆਉਂਦੀ ਹੈ, ਜਿਹੜਾ ਵੀ ਪੜ੍ਹੇਗਾ ਗਾਵੇਗਾ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਜਿਹੜਾ ਵੀ ਪੜ੍ਹ ਲਵੇ ਗਾ ਲਵੇ ਉਹ ਪਰਮ ਗਤੀ ਨੂੰ ਪ੍ਰਾਪਤ ਕਰ ਜਾਵੇਗਾ। ਇਹ ਗੁਰੂ ਨਾਨਕ ਸਾਹਿਬ ਨੇ ਵੱਖੋ ਵੱਖ ਧਰਮਾਂ ਦੇ ਵਿੱਚ ਜਿਹੜੇ ਨਾਮ ਲਏ ਜਾਂਦੇ ਨੇ, ਇੱਕ ਗੁਰੂ ਨਾਨਕ ਸਾਹਿਬ ਨੇ ਜਿਹੜੇ ਇਹ ਗੱਲ ਕਹਿੰਦੇ ਨੇ, ਕੋਈ ਵੀ ਤੇਰਾ ਨਾਮ ਲੈ ਰਿਹਾ ਹੈ, ਬਲਹਾਰੇ ਜਾਊਂ ਜੇਤੇ ਤੇਰੇ ਨਾਮ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਂ ਬਲਹਾਰ ਜਾਨਾ, ਨਾਮ ਕੁਝ ਨਾਮ ਤੁਹਾਡੇ ਨਾਲ ਸਾਂਝੇ ਕਰਨਾ ਹੈ। ਰਾਮ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੱਚੀ ਸੌ ਤੇਤੀ ਵਾਰ ਆਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਪੰਜ ਸੌ ਬਾਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੈ। ਕਰਤਾ ਸ਼ਬਦ ਦੋ ਸੌ ਅਠਾਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੈ। ਅੱਲਾ ਸ਼ਬਦ ਛਿਆਲੀ ਵਾਰ ਆਇਆ ਹੈ। ਅੰਤਰਜਾਮੀ ਸੱਠ ਵਾਰ ਆਇਆ ਹੈ। ਜਗਦੀਸ਼ ਸ਼ਬਦ ਸੱਠ ਵਾਰ ਆਇਆ ਹੈ। ਸਤਨਾਮ ਉਨਾਹਠ ਵਾਰ ਆਇਆ ਹੈ। ਗੋਪਾਲ ਸ਼ਬਦ ਚਾਰ ਸੌ ਇਕਾਨਵੇਂ ਵਾਰ ਆਇਆ ਹੈ। ਗੋਬਿੰਦ ਸ਼ਬਦ ਚਾਰ ਸੌ ਇਕਹੱਤਰ ਵਾਰ ਆਇਆ ਹੈ। ਦਾਤਾ ਸ਼ਬਦ ਇੱਕ ਸੌ ਇਕਵੰਜਾ ਵਾਰ ਆਇਆ ਹੈ। ਪ੍ਰਭੂ ਸ਼ਬਦ ਤੇਰਾਂ ਸੌ ਇਕਹੱਤਰ ਵਾਰ ਆਇਆ ਹੈ। ਪਰਮਾਤਮਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਸੌ ਇੱਕੀ ਵਾਰ ਆਇਆ ਹੈ। ਪਰਮੇਸ਼ਰ ਸ਼ਬਦ ਇੱਕ ਸੌ ਉਨਤਾਲੀ ਵਾਰ ਆਇਆ ਹੈ। ਨਾਰਾਇਣ ਸ਼ਬਦ ਉਨਾਨਵੇਂ ਵਾਰ ਆਇਆ ਹੈ। ਨਿਰੰਕਾਰ ਸ਼ਬਦ ਉਨੱਤੀ ਵਾਰ ਆਇਆ ਹੈ। ਮੂਲ ਮੰਤਰ ਤੇਤੀ ਵਾਰ ਆਇਆ ਹੈ। ਵਾਹਿਗੁਰੂ ਤੇਰਾਂ ਵਾਰ ਆਇਆ ਤੇ ਵਾਹਿਗੁਰੂ ਤਿੰਨ ਵਾਰ ਆਇਆ ਹੈ। ਗੁਰੂ ਨਾਨਕ ਸਾਹਿਬ ਜੀ ਸਾਰੇ ਨਾਵਾਂ ਤੋਂ ਕੁਰਬਾਨ ਜਾਂਦੇ ਨੇ। ਆਓ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਇਸ ਬੀੜ ਨੂੰ ਤਿਆਰ ਕੀਤਾ, ਇੱਕ ਗੱਲ ਹੋਰ ਸਾਂਝੀ ਕਰ ਜਾਵਾਂ, ਕਿਉਂਕਿ ਇਹ ਜਿਹੜਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਰਗਾਹ ਦੇ ਵਿੱਚੋਂ ਲੈ ਕੇ ਆਏ ਨੇ, ਤੇ ਜਿਹੜਾ ਮਨੁੱਖ ਇਸ ਸ਼ਬਦ ਦੇ ਨਾਲ ਜੁੜ ਜਾਵੇਗਾ ਉਹਦੀ ਆਤਮਾ ਦਰਗਾਹ ਦੇ ਵਿੱਚ ਪਹੁੰਚ ਜਾਵੇਗੀ। ਤੇ ਕੇਵਲ ਤੇ ਕੇਵਲ ਇਹਦੇ ਵਿੱਚੋਂ ਗੁਰਸਿੱਖਾਂ ਨੇ ਫਾਇਦਾ ਨਹੀਂ ਲਿਆ, ਗੈਰ ਧਰਮ ਦੇ ਜਿਹੜੇ ਮਨੁੱਖ ਸਨ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕੀਤਾ, ਉਹਨਾਂ ਦੇ ਬੇੜੇ ਪਾਰ ਹੋ ਗਏ। ਇੱਕ ਗੱਲ ਸਾਂਝੀ ਕਰਕੇ ਆਪਣੀ ਗੱਲ ਵੱਲ ਆਵਾਂ। ਸ਼੍ਰੋਮਣੀ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਇੱਕ ਛੋਟੀ ਜਿਹੀ ਕਿਤਾਬ ਛਪੀ ਏ। ਉਹ ਕਿਤਾਬ ਦੇ ਵਿੱਚ ਸਿਰਲੇਖ ਛਪਿਆ ਹੈ, ਜਿਹੜੇ ਨਿਤਿਆਨੰਦ ਜੀ ਹੋਏ ਨੇ, ਸਵਾਮੀ ਨਿਤਿਆਨੰਦ ਜੀ, ਉਹ ਆਪਣੇ ਸਵੈ ਜੀਵਨੀ ਵਿੱਚ ਇੱਕ ਗੱਲ ਲਿਖਦੇ, ਕਹਿੰਦੇ ਮੇਰਾ ਜਨਮ ਬੰਗਾਲ ਦਾ ਤੇ ਸਾਡੇ ਘਰ ਇੱਕ ਜੋਗੀ ਆ ਗਿਆ। ਜੋਗੀ ਦਾ ਨਾਂ ਹੈ ਸਵਾਮੀ ਬ੍ਰਹਮਾਨੰਦ। ਜੋਗੀ ਆ ਗਿਆ ਤੇ ਕਹਿੰਦੇ ਉਹਨਾਂ ਨੇ ਆ ਕੇ ਮੇਰੇ ਪਿਤਾ ਨੂੰ ਕਿਹਾ ਵੀ ਮੇਰੀ ਅਮਾਨਤ ਮੈਨੂੰ ਦੇ ਦਿਓ। ਕਹਿੰਦੇ ਪਿਤਾ ਜੀ ਹੈਰਾਨ ਨੇ ਵੀ ਜੋਗੀ ਜੀ ਪਹਿਲਾਂ ਤੇ ਆਏ ਨਹੀਂ ਤੇ ਮੰਗਦੇ ਕੀ ਨੇ? ਉਹਨਾਂ ਆਖਿਆ ਜੋਗੀ ਜੀ ਅਸੀਂ ਸਮਝੇ ਨਹੀਂ, ਤੁਸੀਂ ਕੀ ਕਹਿ ਰਹੇ ਜੇ? ਕਹਿੰਦੇ ਮੇਰੇ ਮੋਢੇ ਤੇ ਹੱਥ ਰੱਖ ਕੇ ਉਹਨਾਂ ਕਿਹਾ ਵੀ ਆਹ ਸਾਡੀ ਅਮਾਨਤ ਹੈ। ਕਹਿੰਦੇ ਭਾਵੇਂ ਅਸੀਂ ਚਾਰ ਪੰਜ ਭਰਾ ਸਾਂ, ਪਰ ਫਿਰ ਵੀ ਪੁੱਤ ਦੇਣਾ ਕਿਹੜਾ ਸੌਖੀ ਗੱਲ ਸੀ। ਪਰ ਸਾਰਿਆਂ ਨੇ ਸਲਾਹ ਕਰਕੇ ਕਹਿੰਦੇ ਮੈਨੂੰ ਸਵਾਮੀ ਜਿਹੜੇ ਬ੍ਰਹਮਾਨੰਦ ਜੀ ਦੀ ਝੋਲੀ ਵਿੱਚ ਪਾ ਦਿੱਤਾ। ਕਹਿੰਦੇ ਮੈਂ ਉਹਨਾਂ ਦੇ ਨਾਲ ਬੜੇ ਤੀਰਥਾਂ ਤੇ ਗਿਆ ਤੇ ਇੱਕ ਦਿਨ ਸਵਾਮੀ ਪੰਜਾਬ ਦੀ ਧਰਤੀ ਤੇ ਆਏ, ਤੇ ਜਦੋਂ ਉਹ ਪੰਜਾਬ ਦੀ ਧਰਤੀ ਤੇ ਆਏ ਤੇ ਉਹਨਾਂ ਦੀ ਵਿਚਾਰ ਸਵਾਮੀ ਸਤਿਆਨੰਦ ਜੀ ਦੇ ਨਾਲ ਹੋਈ। ਕਹਿੰਦੇ ਜਦੋਂ ਉਹਨਾਂ ਦੀ ਵਿਚਾਰ ਸਵਾਮੀ ਸਤਿਆ, ਧਿਆਨ ਦਿਓ ਜੀ ਇੱਕ ਵਾਰੀ ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਉਹਨਾਂ ਦੀ ਵਿਚਾਰ ਜਦੋਂ ਸਵਾਮੀ ਸਤਿਆਨੰਦ ਜੀ ਦੇ ਨਾਲ ਹੋਈ ਤੇ ਸਤਿਆਨੰਦ ਜੀ ਨੇ ਗੁਰੂ ਘਰ ਦੀ ਬੜੀ ਸਿਫਤ ਕੀਤੀ ਤੇ ਕਹਿੰਦੇ ਜਦੋਂ ਗੁਰੂ ਘਰ ਦੀ ਬੜੀ ਸਿਫਤ ਕੀਤੀ ਤੇ ਫਿਰ ਸਵਾਮੀ ਜੀ ਕਹਿੰਦੇ ਦਰਬਾਰ ਸਾਹਿਬ ਪਹੁੰਚੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜਦੋਂ ਦਰਸ਼ਨ ਕੀਤੇ ਤੇ ਕਹਿੰਦੇ ਇੱਕ ਦਿਨ ਬੈਠੇ ਹੋਏ ਸਨ ਤੇ ਬੜਾ ਚਿਹਰਾ ਉਦਾਸ। ਮੈਂ ਪੁੱਛਿਆ, ਸਵਾਮੀ ਜੀ ਕੀ ਗੱਲ ਹੈ? ਕਹਿੰਦੇ ਸਭ ਕੁਝ ਤੇ ਗੁਰੂ ਨਾਨਕ ਦੇ ਸ਼ਬਦ ਵਿੱਚ ਸੀ, ਮੈਂ ਤੇ ਐਵੇਂ ਰੇਤ ਹੀ ਛਾਣਦਾ ਰਿਹਾ, ਹੁਣ ਮੈਨੂੰ ਇੱਕ ਦੁਬਾਰਾ ਫੇਰ ਜਨਮ ਲੈਣਾ ਪਵੇਗਾ ਗੁਰੂ ਘਰ ਵਿੱਚ, ਤੇ ਫੇਰ ਜਦੋਂ ਮੈਂ ਸ਼ਬਦ ਦੀ ਕਮਾਈ ਕਰਾਂਗਾ ਫੇਰ ਪ੍ਰਵਾਨ ਚੜ ਸਕਦਾ। ਕਹਿਣ ਦਾ ਭਾਵ ਗੁਰੂ ਕੀ ਬਾਣੀ ਦੇ ਵਿੱਚ ਜਿਹੜੇ ਆ ਇਹ ਰੂਹਾਨੀ ਤਾਕਤਾਂ ਨੇ, ਜਿਹੜੇ ਗੁਰੂ ਕੀ ਬਾਣੀ ਨੂੰ ਕਿਸੇ ਵੀ ਧਰਮ ਦੇ ਇਹਨਾਂ ਨੇ ਪੜ੍ਹ ਲਿਆ ਤੇ ਉਹਦਾ ਬੇੜਾ ਪਾਰ ਹੋ ਗਿਆ। ਆਓ ਛੇਤੀ ਗੱਲ ਮੁਕਾਵਾਂ, ਮਿੰਟ ਸਾਰੇ ਪੰਜ ਕੁ ਰਹਿ ਗਏ, ਪੰਜ ਛੇ ਮੇਰੇ ਕੋਲ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬੀੜ ਦੀ ਰਚਨਾ ਕੀਤੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਚੋਣ ਕੀਤੀ ਗਈ, ਕਿਉਂਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਨ ਗੁਰਸਿੱਖ ਨੇ, ਮਹਾਨ ਸੰਤ ਨੇ, ਜਿਨ੍ਹਾਂ ਦੇ ਪਰਿਵਾਰ ਨੂੰ ਮਹਾਰਾਜ ਨੇ ਵਰ ਦਿੱਤਾ ਹੈ ਵੀ ਤੇਰੇ ਕੁਲ ਵਿੱਚ ਬ੍ਰਹਮ ਗਿਆਨੀ ਹੋਣਗੇ। ਕਿਉਂਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਭਾਈ ਭਾਨਾ ਜੀ ਨੇ ਸੇਵਾ ਕੀਤੀ। ਭਾਈ ਭਾਨਾ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਸਰਵਣ ਜੀ ਨੇ ਸੇਵਾ ਕੀਤੀ। ਭਾਈ ਸਰਵਣ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਭਾਈ ਗੁਰਦਿੱਤਾ ਜੀ ਨੇ ਸੇਵਾ ਕੀਤੀ, ਭਾਈ ਝੰਡਾ ਜੀ ਨੇ ਸੇਵਾ ਕੀਤੀ, ਭਾਈ ਜਲਾਲ ਜੀ ਨੇ ਸੇਵਾ ਕੀਤੀ ਤੇ ਅਖੀਰ ਤੇ ਭਾਈ ਰਾਮ ਕੌਰ ਜੀ ਉਹਨਾਂ ਨੇ ਗੁਰੂ ਘਰ ਵਿੱਚ ਸੇਵਾ ਕੀਤੀ। ਆਓ ਐਸੀ ਮਹਾਨ ਰੂਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਭਾਏਮਾਨ ਕੀਤਾ ਗਿਆ ਹੈ। ਪਹੁੰਚੇ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਮੰਜੀ ਸਾਹਿਬ ਤੇ ਟਿਕਾ ਕੇ ਗੁਰੂ ਕਾ ਸਰੂਪ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਟੇਕ ਕੇ ਮੱਥਾ ਬਹਿ ਕੇ ਗੁਰੂ ਕੀ ਤਾਬਿਆ, ਜਿਵੇਂ ਗੁਰੂ ਕਾ ਹੁਕਮਨਾਮਾ ਸੰਗਤ ਦੇ ਵਿੱਚ ਸੁਣਾਇਆ। ਇੰਟਰਨੈਸ਼ਨਲ ਸਰੰਗੀ ਮਾਸਟਰ ਗਿਆਨੀ ਚਰਨਜੀਤ ਸਿੰਘ ਸੋਹਲ, ਉਹਨਾਂ ਦੇ ਸੁਪੁੱਤਰ ਢਾਡੀ ਅਮਨਪ੍ਰੀਤ ਸਿੰਘ ਸੋਹਲ, ਢਾਡੀ ਜਸਵਿੰਦਰ ਸਿੰਘ ਜੱਸਾ ਧਾਰੀਵਾਲ ਕਲਾ, ਤੁਹਾਡੇ ਚਰਨਾਂ ਦੀ ਧੂੜ, ਸ਼ਮਸ਼ੇਰ ਸਿੰਘ ਖੁੰਡੇ ਦਾ ਢਾਡੀ ਜਥਾ। ਹੇ।
ਦਸਾਂ ਪਾਤਸ਼ਾਹੀਆਂ ਦਾ ਸਰੂਪ ਜਾਣੋ ਤੇ ਕਰਨ ਜਗਤ ਦਾ ਕਲਿਆਣ ਆਈ ਬਾਣੀ ਬਾਣੀ। ਓ ਜਨਮਾਂ ਜਨਮਾਂ ਦੀ ਮੈਲ ਧੋ ਦੇਵੇ, ਉਹ ਤੁਈ ਦਵੈਤ ਮਟਾਉਣ ਆਈ ਬਾਣੀ ਬਾਣੀ। ਉੱਚਾ ਸੁੱਚਾ ਸੁੱਚਾ ਜਗ ਨੂੰ ਉਪਦੇਸ਼ ਦੇਵੇ, ਤੇ ਉੱਚਾ ਨੀਚਾ ਨੂੰ ਕਰਨ ਲਈ ਆਈ ਬਾਣੀ। ਧਾਰੀ ਵਾਲਿਆ ਧਾਰੀ ਵਾਲਿਆ ਸ਼ਰਧਾ ਜੋ ਪ੍ਰੇਮ ਰੱਖਦੇ ਤੇ ਰੋਸ਼ਨ ਉਹਨਾਂ ਦੇ ਕਰਨ ਲਈ ਆਈ ਬਾਣੀ, ਤੇ ਰੋਸ਼ਨ ਉਹਨਾਂ ਦੇ ਕਰਨ ਲਈ ਆਈ ਬਾਣੀ।
ਹੋ ਕੀਤਾ ਪ੍ਰਕਾਸ਼ ਜਾ ਪੋਥੀ ਪਰਮੇਸ਼ਰ ਦਾ,
ਕੀਤਾ ਪ੍ਰਕਾਸ਼ ਜਾ ਪੋਥੀ ਪਰਮੇਸ਼ਰ ਦਾ।
ਹੋ ਕੀਤਾ ਪ੍ਰਕਾਸ਼ ਜਾ ਪੋਥੀ ਪਰਮੇਸ਼ਰ ਦਾ,
ਕੀਤਾ ਪ੍ਰਕਾਸ਼ ਜਾ ਪੋਥੀ ਪਰਮੇਸ਼ਰ ਦਾ।
ਹੋ ਖੁਸ਼ੀ ਵਿੱਚ ਝੂਮਿਆ, ਖੁਸ਼ੀ ਵਿੱਚ ਝੂਮਿਆ ਸਾਰਾ ਸੰਸਾਰ ਜੀ, ਸਾਰਾ ਸੰਸਾਰ ਜੀ।
ਕੀਤਾ ਪ੍ਰਕਾਸ਼ ਜਾ।
ਹੋ ਬਾਬਾ ਬੁੱਢਾ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਪਿਆਰ ਨਾਲ ਮੱਥਾ ਟੇਕ।
ਓ ਬਾਬਾ ਬੁੱਢਾ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਪਿਆਰ ਨਾਲ ਮੱਥਾ ਟੇਕ।
ਹੋ ਲਿਆ ਮੁਖ
ਵਾਕ ਸੱਚ,
ਲਿਆ ਮੁਖ ਵਾਕ ਸੱਚ ਖੰਡ ਦਰਬਾਰ ਜੀ, ਸੱਚ ਖੰਡ ਦਰਬਾਰ ਜੀ, ਕੀਤਾ ਪ੍ਰਕਾਸ਼ ਜਾ। ਹੋ ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ, ਆਪ ਖਲੋ ਆਹਾਰ।
ਸੰਤਾਂ
ਓ ਜੀਓ।
ਸੰਤਾਂ ਸੰਤਾਂ ਕੇ ਕਾਰਜ।
ਹੋ ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ, ਆਪ ਖਲੋ ਆਹਾਰ।
ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ, ਆਪ ਖਲੋ ਆਹਾਰ।
ਹੋ ਸੰਗਤਾਂ ਨੇ ਸੁਣਿਆ ਸ਼ੁਭ, ਸੰਗਤਾਂ ਨੇ ਸੁਣਿਆ ਸ਼ੁਭ ਬਾਣੀ ਦਾ ਵਿਚਾਰ ਜੀ, ਬਾਣੀ ਦਾ ਵਿਚਾਰ ਜੀ, ਕੀਤਾ ਪ੍ਰਕਾਸ਼ ਜਾ। ਹੋ ਧੰਨ ਗੁਰੂ ਅਰਜਨ ਜੀ, ਧੰਨ ਗੁਰੂ ਅਰਜਨ ਜੀ, ਪਿਆਰ ਨਾਲ ਮੱਥਾ ਟੇਕ।
ਧੰਨ ਗੁਰੂ ਅਰਜਨ ਨਾਲ ਮੱਥਾ ਟੇਕ, ਪਿਆਰ ਨਾਲ ਮੱਥਾ ਟੇਕ, ਪਿਆਰ ਨਾਲ। ਧੰਨ ਗੁਰੂ ਅਰਜਨ ਜੀ, ਓ ਧੰਨ ਗੁਰੂ ਅਰਜਨ ਜੀ, ਧੰਨ ਗੁਰੂ ਅਰਜਨ ਜੀ, ਪਿਆਰ ਨਾਲ ਮੱਥਾ ਟੇਕ।
ਓ ਧੁਰੋਂ ਆਈ ਬਾਣੀ ਦਾ, ਧੁਰੋਂ ਆਈ ਬਾਣੀ ਦਾ ਕੀਤਾ ਸਤਿਕਾਰ ਜੀ, ਕੀਤਾ ਸਤਿਕਾਰ ਜੀ, ਕੀਤਾ ਪ੍ਰਕਾਸ਼ ਜਾ।
ਸੋ ਇੱਥੇ ਸਮਾਪਤੀ ਹੈ। ਚੀਫ ਸਾਹਿਬ ਜੀ ਉਹਨਾਂ ਵੱਲੋਂ ਮਾਇਆ, ਮੈਨੇਜਰ ਸਾਹਿਬ ਜੀ, ਜਥੇਦਾਰ ਸਾਹਿਬ ਜੀ, ਦੇਵੀ ਦਾਸ ਤੋਂ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਵੱਲੋਂ ਮਾਣ ਸਨਮਾਨ ਹਾਜ਼ਰ ਹੋਇਆ ਏ। ਮੇਰੇ ਸਤਿਕਾਰਯੋਗ ਸਾਰੇ ਮੇਰੇ ਤੋਂ ਸੀਨੀਅਰ ਢਾਡੀ ਜਥੇ, ਉਹਨਾਂ ਵੱਲੋਂ ਵੀ ਮਾਣ ਸਤਿਕਾਰ ਆਇਆ ਏ। ਪ੍ਰਿੰਸੀਪਲ ਸਾਹਿਬ ਜੀ ਸਰਦਾਰ ਜਸਵੰਤ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਮਾਣ ਸਨਮਾਨ ਵੀ ਹੋਣਾ ਹੈ। ਜੀ ਆਇਆਂ। ਗਿਆਨੀ ਗੁਰਦੇਵ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਹੁਣ ਕੀਤਾ ਜਾਣਾ ਹੈ। ਆਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗ ਜਾਓ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਕੇਸਾਂ ਦਾ ਸਤਿਕਾਰ ਕਰੋ। ਔਰ ਲੈਬ ਵਾਲੇ ਮਾਸਟਰ ਜੀ ਗੁਰੂ ਰਾਖਾ ਚੈਨਲ ਵਾਲੇ, ਉਹਨਾਂ ਦਾ ਧੰਨਵਾਦ। ਭਾਈ ਸੁਲੱਖਣ ਸਿੰਘ ਜੀ ਗੁਰੂ ਕੇ ਕੀਰਤਨੀਏ, ਉਹਨਾਂ ਦਾ ਚੈਨਲ ਵੀ ਚੱਲ ਰਿਹਾ ਹੈ। ਸਾਰਿਆਂ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।